ਹਿਮਾਚਲ ਬੋਰਡਰ ਤੇ ਪੈਂਦੇ ਚੱਕੀ ਦਰਿਆ ਵਿਖੇ ਹੋਇਆ ਦਰਦਨਾਕ ਹਾਦਸਾ, ਪਾਣੀ ਦੇ ਤੇਜ਼ ਵਹਾਬ ਵਿੱਚ ਰੁੜੇ ਪਿਓ ਪੁੱਤਰ, ਪਿਓ ਦੀ ਮਿਲੀ ਲਾਸ਼, ਪੁੱਤ ਹਜੇ ਲਾਪਤਾ, ਐਨਡੀਆਰਐਫ ਦੀਆਂ ਟੀਮਾਂ ਅਤੇ ਹਿਮਾਚਲ ਪੁਲਿਸ ਦੀਆਂ ਟੀਮਾਂ ਕਰ ਰਹੀਆਂ ਭਾਲ। ਪੰਜਾਬ ਹਿਮਾਚਲ ਬਾਰਡਰ ਤੇ ਉੱਪਰ ਪੈਂਦੇ ਚੱਕੀ ਦਰਿਆ ਦੇ ਵਿੱਚ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਪਠਾਨਕੋਟ ਦੇ ਰਹਿਣ ਵਾਲੇ ਪਿਓ ਪੁੱਤ ਪੂਜਾ ਦੀ ਸਮਗਰੀ ਪਰਵਾਨ ਚੱਕੀ ਦਰਿਆ ਵਿੱਚ ਆਏ ਅਤੇ ਲਾਪਤਾ ਹੋ ਗਏ, ਜਿਸ ਦੀ ਜਾਣਕਾਰੀ ਪੀੜਿਤ ਪਰਿਵਾਰ ਨੇ ਹਿਮਾਚਲ ਪੁਲਿਸ ਨੂੰ ਦਿੱਤੀ ਅਤੇ ਹਿਮਾਚਲ ਪੁਲਿਸ ਨੇ ਐਨਡੀਆਰਐਫ ਦੀ ਟੀਮਾਂ ਦੀ ਮਦਦ ਦੇ ਨਾਲ ਚੱਕੀ ਦਰਿਆ ਦੇ ਵਿੱਚ ਲਾਪਤਾ ਹੋਏ ਪਿਓ ਪੁੱਤ ਦੀ ਭਾਲ ਸ਼ੁਰੂ ਕੀਤੀ, ਜਿਸ ਦੇ ਚੱਲਦੇ ਪਿਓ ਦੀ ਤਾਂ ਲਾਸ਼ ਬਰਾਮਦ ਹੋ ਗਈ ਹੈ, ਫਿਲਹਾਲ ਪੁੱਤਰ ਹਜੇ ਲਾਪਤਾ ਹੈ, ਜਿਸ ਦੀ ਭਾਲ ਹਿਮਾਚਲ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹ ਘਰੋਂ ਪੂਜਾ ਦੀ ਸਮਗਰੀ ਪ੍ਰਵਾਨ ਦੇ ਲਈ ਚੱਕੀ ਦਰਿਆ ਦੇ ਵਿੱਚ ਆਏ ਸਨ, ਜਿਸ ਤੋਂ ਬਾਅਦ ਲਾਪਤਾ ਹੋ ਗਏ। ਫਿਲਹਾਲ ਪਿਓ ਦੀ ਲਾਸ਼ ਬਰਾਮਦ ਹੋ ਗਈ ਹੈ ਅਤੇ ਪੁੱਤਰ ਹਜੇ ਲਾਪਤਾ ਹੈ। ਹਿਮਾਚਲ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਭਾਲ ਕਰ ਰਹੀਆਂ ਹਨ।
ਨਾਂ ਨਰੇਸ਼ ਕੁਮਾਰ, ਵਾਸੀ ਬਸੰਤ ਕਲੋਨੀ, ਵਿਨੇ ਮਹਾਜਨ ਜੀ ਸਾਡੇ ਪੜੋਸੀ ਨੇ ਜੀ। ਬਿਲਕੁਲ ਦੁਪਹਿਰ ਨੂੰ ਕਿਤੇ ਕੱਲ੍ਹ ਆਏ ਸੀ ਕੁਛ ਪੂਜਾ ਸਮੱਗਰੀ ਪ੍ਰਵਾਨ ਇੱਥੇ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤਾਂ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੀ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਕਾਰਵਾਈ ਕੀਤੀ ਜੋ ਵੀ ਹੈਗੀ ਹੈ। ਤੇ ਹੁਣ ਸਵੇਰੇ ਵੀ ਇੱਥੇ ਆਏ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ।
ਕੋਈ ਪਰੇਸ਼ਾਨੀ ਪਰੇਸ਼ੂਨੀ ਸੀ ਉਹਨਾਂ ਦੇ ਘਰ?
ਨਹੀਂ, ਪਰੇਸ਼ਾਨੀ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ ਘਰ।
ਕੋਈ ਵੀਡੀਓ ਵਗੈਰਾ ਦਿਖਾਈ ਜਾ ਰਹੀ ਤੁਹਾਡੇ ਵੱਲੋਂ ਉਹਨਾਂ ਦੀ?
ਉਹ ਤੇ ਘਰੋਂ ਜਦੋਂ ਆਏ ਸੀ ਨਾ ਉਦੋਂ, ਉਹ ਤੇ ਮੇਰੇ ਕੈਮਰੇ 'ਚ ਸਾਹਮਣੇ ਰਿਕਾਰਡਿੰਗ ਹੋਈ ਦੀ ਹੈ, ਜੋ ਘਰ ਤੁਰੇ ਸੀ, ਬੇਟਾ ਵੀ ਨਾਲ ਉਹਦੇ ਆਇਆ, ਉਹਦੇ ਦੋਨਾਂ ਦੇ।
ਤੇ ਆਏ ਕਾਹਤੇ?
ਇਹਨੇ ਕੋ ਮੈਂ ਸਕੂਟੀ ਤੇ ਹੀ। ਹਾਂ।
ਸਕੂਟੀ ਇੱਥੇ ਲੱਗੀ ਹੈ?
ਸਕੂਟੀ ਸ਼ਾਮ ਨੂੰ ਇੱਥੇ ਲੱਗੀ ਦੀ ਸੀ, ਜਦੋਂ ਅਸੀਂ ਆਏ ਸਕੂਟੀ ਇੱਥੇ ਸੀ।
ਤਰੀਕ ਨਾ ਕੋਈ ਤਕਰੀਬਨ 2 ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਬਸੰਤ ਕਲੋਨੀ ਵਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ, ਮਤਲਬ 1-2 ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਏ। ਉਹਨਾਂ ਨੇ ਫੋਨ ਫੋਨ ਮਿਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਕਿਹਦੀ ਬੋਡੀ ਮਿਲੀ?
ਵਿਨੇ ਮਹਾਜਨ ਦੀ ਮਿਲੀ ਹੈ ਸ਼ਾਇਦ।
ਕੀ ਕਾਰਨ ਕੀ ਲੱਗਦਾ, ਕਿਸ ਤਰੀਕੇ ਨਾਲ ਹਾਦਸਾ ਹੋਇਆ?
ਪੈਰ ਫਿਸਲਣ ਦਾ ਕਾਰਨ ਹੀ ਹੋਇਆ।